ਵੀਰੋ, ਮੈਨੂੰ ਪਤਾ ਕਿ BABBU MAAN ਇੱਕ ਦਿਨ ਪੰਜਾਬ ਦਾ ਮੁੱਖ ਮੰਤਰੀ ਬਣੇਗਾ। ਖੁਦ ਉਸਦੇ ਫੈਨ ਉਸ ਕੋਲ ਜਾਣਗੇ ਤੇ ਉਹਨੂੰ ਕਹਿਣਗੇ ਰਿਕੁਐਸਟ ਕਰਕੇ ਕਿ ਤੂੰ ਮੁੱਖ ਮੰਤਰੀ ਬਣ, ਕਿਉਂਕਿ ਪੰਜਾਬ ਨੂੰ ਇੱਕ ਐਸੇ ਸ਼ੇਰ ਦੀ ਲੋੜ ਆ ਜਿਹੜਾ ਪਾਵਰ ਨਾਲ ਪੰਜਾਬ ਵਿੱਚ ਭੁੱਕੀ ਦੀ ਖੇਤੀ ਸ਼ੁਰੂ ਕਰ ਸਕੇ, ਲੋਕ ਨਸ਼ੇ ਤੋਂ ਬਚ ਸਕਣ ਤੇ ਚੰਗੀ ਇਨਕਮ ਕਰ ਸਕਣ। BABBU MAAN ਮੁੱਖ ਮੰਤਰੀ ਬਣੇਗਾ ਤੇ ਪੰਜਾਬ 'ਚ ਸਕੂਲ ਸਕੂਲ ਖੁਲਵਾ ਦੇਗਾ, ਹਰ ਪੰਜਾਬ ਪੂਰੇ ਪਿੰਡਾਂ ਵਿੱਚ ਸਟੇਡੀਅਮ ਬਣਵਾ ਦੇਗਾ, ਤੀਜ ਦਾ ਤਿਉਹਾਰ ਸ਼ੁਰੂ ਕਰਵਾ ਦੇਗਾ, ਲਘੂ ਉਦਯੋਗ ਸ਼ੁਰੂ ਕਰਵਾ ਦੇਗਾ, ਛੋਟੇ ਧੰਦੇ ਸ਼ੁਰੂ ਕਰਵਾ ਦੇਗਾ, ਖੇਤੀ ਦਾ ਨਵੀਨੀਕਰਨ ਕਰਾ ਦੇਗਾ। ਜਦੋਂ ਭੁੱਕੀ ਦੀ ਖੇਤੀ ਸ਼ੁਰੂ ਕਰਤੀ ਤੇ ਪੰਜਾਬ ਅਮੀਰ ਹੋ ਜਾਊਗਾ, ਲੋਕ ਨਸ਼ੇ ਵੀ ਛੱਡ ਜਾਣਗੇ। ਇਸ ਵਾਸਤੇ BABBU MAAN ਦਾ ਮੁੱਖ ਮੰਤਰੀ ਬਣਨਾ ਬਹੁਤ ਜ਼ਰੂਰੀ ਆ। ਵੀਰੋ, ਮੇਰੀ ਹੱਥ ਜੋੜ ਕੇ ਬੇਨਤੀ ਆ, ਸਾਰੇ ਫੈਨ, ਸਾਰੇ BABBU MAAN ਦੇ ਫੈਨ BABBU MAAN ਨੂੰ ਚਿੱਠੀਆਂ ਪਾਓ, ਮੈਸੇਜ ਕਰੋ, ਉਹਦੇ ਕੋਲ ਜਾ ਕੇ ਰਿਕੁਐਸਟ ਕਰੋ ਕਿ ਤੁਸੀਂ ਮੁੱਖ ਮੰਤਰੀ ਬਣੋ ਪੰਜਾਬ ਦੇ, ਕਿਉਂਕਿ ਪੰਜਾਬ ਨੂੰ ਇੱਕ ਇਹੋ ਜਿਹਾ ਮੁੱਖ ਮੰਤਰੀ ਦੀ ਲੋੜ ਆ ਜਿਹੜਾ ਦਿਲੋਂ ਪੰਜਾਬ ਦਾ ਸੋਚਦਾ ਆ, ਜਿਹੜਾ ਚਾਹੁੰਦਾ ਆ ਕਿ ਪੰਜਾਬ ਅੱਗੇ ਵਧੇ। ਤੇ ਵੀਰੋ, BABBU MAAN ਨੇ ਟੇਢੀ ਪੱਗ ਬੰਨ੍ਹ ਕੇ ਵਿਖਾਈ ਆ ਤੇ ਪੰਜਾਬ ਦੇ ਸੂਰਮੇ ਫਿਰ ਤੋਂ ਟੇਢੀਆਂ ਪੱਗਾਂ ਬੰਨ੍ਹ ਸਕਣ। ਹੁਣ ਕਾਹਦੀਆਂ ਪੱਗਾਂ ਯਾਰ, ਮੁੰਡੇ ਸਾਡੇ ਵਿਦੇਸ਼ਾਂ 'ਚ ਦਿਹਾੜੀਆਂ ਕਰਨ ਡਏ ਆ, ਕੁੜੀਆਂ ਸਾਡੀਆਂ ਰੈੱਡ ਲਾਈਟ ਤੱਕ ਪਹੁੰਚ ਗਈਆਂ ਯਾਰ, ਜਵਾਨੀ ਨਸ਼ੇੜੀ ਹੋ ਗਈ, ਇੱਕ ਪੀੜ੍ਹੀ ਗੋਲੀਆਂ ਨਾਲ ਭੁੰਨੀ ਗਈ, ਦੂਜੀ ਪੀੜ੍ਹੀ ਸਮੈਕ ਖਾ ਗਈ, ਤੀਜੀ ਪੀੜ੍ਹੀ ਚਿੱਟਾ ਖਾ ਗਿਆ। ਆਜੋ ਆਜੋ ਆਜੋ। ਤੀਜੀ ਪੀੜ੍ਹੀ ਚਿੱਟਾ ਖਾ ਗਿਆ, ਚੌਥੀ ਪੀੜ੍ਹੀ ਮਜ਼ਦੂਰ ਬਣ ਕੇ ਵਿਦੇਸ਼ਾਂ 'ਚ ਕੰਮ ਲੱਭਦੀ ਆ ਤੇ ਡੈਪੋਰਟ ਹੋ ਗਏ ਆ। ਤੇ ਕੀ ਬਣੂ ਪੰਜਾਬ ਦਾ, ਕੀ ਫਿਊਚਰ ਆ ਪੰਜਾਬ ਦਾ? BABBU MAAN ਨੂੰ ਮੁੱਖ ਮੰਤਰੀ ਬਣਨਾ ਚਾਹੀਦਾ। ਫਿਰ ਉਹ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਨਾ ਹੋ ਗਿਆ ਤੇ ਮੇਰੇ ਮੂੰਹ ਤੇ ਕਾਲਕ ਪੋਚ ਦਿਓ। ਜਾਓ, ਤੁਹਾਨੂੰ ਇਹ ਗੱਲ ਕਹਿਤੀ, BABBU MAAN ਮੁੱਖ ਮੰਤਰੀ ਬਣੂਗਾ, ਸਾਡਾ ਸ਼ੇਰ ਮੁੱਖ ਮੰਤਰੀ ਬਣੂਗਾ ਪੰਜਾਬ ਦਾ, ਤਾਂ ਪੰਜਾਬ 'ਚ ਇਸ਼ਕਪੁਰਾ, ਇੱਕ ਪਿਆਰ, ਇੱਕ ਲਵ ਲੈਂਡ, ਲਵ ਲੈਂਡ ਬਣੂਗੀ ਪੰਜਾਬ 'ਚ ਵੀਰੋ, ਲਵ ਲੈਂਡ। ਧੰਨਵਾਦ ਵੀਰੋ। ਕਿੱਦਾਂ ਵੀ ਕਰਕੇ ਜਿੰਨੇ ਉਹਦੇ ਫੈਨ ਆ ਉਹਦੇ ਕੋਲ ਜਾਈਏ, ਉਹਨੂੰ ਕਹੀਏ ਤੁਸੀਂ ਮੁੱਖ ਮੰਤਰੀ ਵਾਸਤੇ ਚੋਣ ਲੜੋ। ਮੈਂ ਕਿਹਾ ਸਾਰੀਆਂ ਵੋਟਾਂ ਭਗਵੰਤ ਬ- BABBU MAAN ਨੂੰ ਪੈਣਗੀਆਂ, ਸਾਰੀਆਂ ਵੋਟਾਂ, ਇੱਕ ਵੋਟ ਨਹੀਂ ਦੂਜੇ ਪਾਸੇ ਪਊਗੀ। ਸਭ ਨੂੰ ਪਤਾ ਆ, ਸਭ ਨੂੰ ਪਤਾ ਕਿ ਇੱਕ ਸੂਰਮੇ ਲੀਡਰ ਦੀ ਲੋੜ ਅੱਜ ਪੰਜਾਬ ਨੂੰ, ਜਿਹੜਾ ਭੁੱਕੀ ਦੀ ਖੇਤੀ ਸ਼ੁਰੂ ਕਰ ਸਕੇ। ਕੀ ਐਮ ਐਸ ਪੀ ਐਮ ਐਸ ਪੀ ਮੰਗੀ ਜਾਂਦੇ ਯਾਰ ਤੁਸੀਂ? ਭੁੱਕੀ ਦੀ ਖੇਤੀ ਸ਼ੁਰੂ ਕਰਾਓ ਯਾਰ, ਤੁਹਾਡਾ ਦਿਮਾਗ ਨਹੀਂ ਕੰਮ ਕਰਦਾ।